ਇਹ ਇਹ ਨਹੀਂ ਕਿ ਅਸੀਂ ਐਮਪੀ ਬਣਾ ਦਿੱਤਾ ਤੇ ਅਸੀਂ ਹੁਣ ਘਰ ਬਹਿ ਜਾਈਏ ਜਾਂ ਇਹਦੀਆਂ ਸੁੱਖ ਸਹੂਲਤਾਂ ਮਾਣਨ ਲੱਗ ਪਈਏ। ਇਹ ਸਾਡੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਉਹਦਾ ਜਿਹੜਾ ਲੋਕਾਂ ਨੇ ਇੰਨਾ ਮਾਣ ਸਤਿਕਾਰ ਜਾਂ ਪਿਆਰ ਦੇ ਰਹੇ ਆ, ਤੇ ਇਹ ਪੰਜਾਬ ਦੇ ਸਿਰ ਤੇ, ਸਾਡੇ ਲੀਡਰਾਂ ਦੇ ਸਿਰ ਤੇ ਪੰਜਾਬ ਨੇ ਪਹਿਲਾਂ ਹੀ ਬਹੁਤ ਵੱਡਾ ਕਰਜ਼ਾ ਚੜਾਇਆ। ਉਹ ਕਈਆਂ ਨੇ ਤੇ ਨਹੀਂ ਉਤਾਰਿਆ ਤੇ ਉਹਨਾਂ ਦੀ ਹਾਲਾਤ ਕੀ ਹੋ ਗਈ ਹੈ। ਜਿਹੜਾ ਨਹੀਂ ਉਸ ਕਸਵੱਟੀ ਤੇ ਪੂਰਾ ਉਤਰੂ, ਫਿਰ ਉਹਦੇ ਨਾਲ ਜੋ ਵਾਪਰਦਾ ਫਿਰ ਸਾਰਿਆਂ ਨੂੰ ਪਤਾ ਹੀ ਹੈ।
ਬਾਪੂ ਜੀ, ਤੁਸੀਂ ਅਹ, ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਸੀ, ਕਦੋਂ ਤੱਕ?
ਇਹ ਉਹ ਇਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਤੀ ਹੈ, ਉਹਦੇ ਵਾਸਤੇ ਕੰਮ ਸ਼ੁਰੂ ਕਰ ਦਿੱਤਾ ਹੈ। ਇਹ ਜਿੰਨੀ ਵੀ ਮਹੀਨਾ ਲੱਗਦਾ, ਡੇਢ ਲੱਗਦਾ, ਦੋ ਲੱਗਦੇ, ਇਹਦੇ ਵਿੱਚ ਵਿੱਚ ਅਸੀਂ ਕਰ ਦਿੱਤਾ।
ਪੰਚਾਇਤੀ ਚੋਣਾਂ 'ਚ ਕੋਈ ਰੋਲ ਨਹੀਂ ਕਰੋਗੇ?
ਨਹੀਂ, ਪੰਚਾਇਤੀ ਚੋਣਾਂ 'ਚ ਅਸੀਂ ਤੇ ਪਿੰਡ ਦੇ ਲੋਕਾਂ ਨੂੰ, ਪ- ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਪਾਰਟੀ ਬਾਜੀ, ਧੜੇਬਾਜੀ ਤੋਂ ਉੱਪਰ ਉੱਠ ਕੇ ਕੋਈ ਚੰਗੇ ਲੋਕਾਂ ਨੂੰ ਚੁਣ ਕੇ, ਜਿਹੜੇ ਤੁਹਾਡੇ ਬੱਚਿਆਂ ਨੂੰ ਬਚਾਉਣ ਦੀ, ਕੋਈ ਨਸ਼ਿਆਂ ਦਾ ਕੋਈ ਕੋਈ ਰੋਕਥਾਮ ਕਰਨ ਵਾਸਤੇ ਕੋਈ ਹੰਭਲਾ ਮਾਰ ਸਕਦੇ ਹੋ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ।
ਤੇ ਆਉਣ ਵਾਲੀਆਂ ਜਿਹੜੀਆਂ ਅਹ, ਵਿਧਾਨ ਸਭਾ ਦੀ ਚੋਣਾਂ ਹੋਣਗੀਆਂ, ਉਹ 'ਚ ਤਾਂ ਕੀ ਯੋਗਦਾਨ ਕਰੋਗੇ?
ਹਾਂ, ਉਹਦੇ ਬਾਰੇ ਵੀ ਸੋਚਾਂਗੇ ਜੀ, ਅਜੇ ਅਨਾਉਂਸ ਨਹੀਂ ਹੋਇਆ। ਉਹਦੇ ਬਾਰੇ 'ਚ ਵੀ ਜੇ ਕੋਈ ਸੁਹਿਰਦ ਬੰਦੇ ਹੋਣਗੇ ਤੇ ਜੇ ਹੋ ਸਕਿਆ ਤੇ ਅਸੀਂ ਜੇ ਆਪਣੇ ਵੱਲੋਂ ਕੋਈ ਲੜਨਾ ਚ ਉਹ ਦਾ ਮੌਕਾ ਬਣਦਾ ਹੈ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਕੋਈ ਜਿਹੜੇ ਕਿਸੇ ਨੂੰ ਸਪੋਰਟ ਕਰਾਂਗੇ ਚੰਗੇ ਬੰਦੇ।
ਜਿਹੜੀ ਤੁਸੀਂ ਸਿਆਸੀ ਪਾਰਟੀ ਬਣਾਉਣੀ ਹੈ, ਕਿਸੇ ਅਹ, ਪੰਜਾਬ ਦੀ ਕਿਸੇ ਸਿਆਸੀ ਪਾਰਟੀ ਨਾਲ ਰਲ ਕੇ ਬਣਾਉਣੀ ਕਿ ਮਤਲਬ ਕਿ ਅਹ, ਵੱਖਰੀ ਹੋਊਗੀ?
ਨਹੀਂ, ਪਾਰਟੀ ਤੇ ਵੱਖਰੀ ਹੋਊਗੀ, ਮੁੜ ਕੇ ਰਲ ਕੇ ਚੱਲਿਆ ਜਾ ਸਕਦਾ ਜੀ, ਹੈਂ। ਰਲ ਕੇ ਅਸੀਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਪਰ ਪਾਰਟੀ ਇੱਕ ਵੱਖਰੀ ਹੋਊਗੀ, ਉਹਦਾ ਸਾਰਾ ਸਿਸਟਮ ਜਿਹੜਾ ਕਿ ਸਿੱਖ ਸੋਚ ਦੇ ਅਨੁਸਾਰ ਹੋਊਗਾ।